ਤੇ ਇਤਿਹਾਸਕ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਸਮਾਗਮ ਦੇ ਮੱਦੇਨਜ਼ਰ ਪ੍ਰੋਗਰਾਮ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਦੇ ਨਾਲ ਹੀ ਗੁਰੂ ਨਗਰੀ ਦੇ ਸਮੁੱਚੇ ਵਿਕਾਸ ਦੇ ਲਈ ਜੋਰਾਂ ਸ਼ੋਰਾਂ ਦੇ ਨਾਲ ਵਿਕਾਸ ਕਾਰਜ ਵੀ ਕੀਤੇ ਜਾ ਰਹੇ ਨੇ। ਸੋ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਨਗਰ ਪੰਚਾਇਤ ਬਾਬਾ ਬਕਾਲਾ ਸਾਹਿਬ ਦੇ ਪ੍ਰਧਾਨ ਸੁਰਜੀਤ ਸਿੰਘ ਕੰਗ ਨੇ ਦੱਸਿਆ ਕਿ ਬਾਬਾ ਬਕਾਲਾ ਸਾਹਿਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਜੋ ਕਿ ਕਰੀਬ 3.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਕਰਵਾਏ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਸ ਦਰਮਿਆਨ ਬਿਆਸ ਬਟਾਲਾ ਮੁੱਖ ਮਾਰਗ ਤੇ ਕਰਿਆਨਾ ਉੱਤੇ ਫੁੱਟਪਾਥ ਟਾਈਲ ਲਗਾ ਕੇ ਉਸ ਨੂੰ ਸ਼ਿੰਗਾਰਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਾਜ਼ਾਰ ਦੀ ਤਰਜ਼ ਉੱਤੇ ਬਾਬਾ ਬਕਾਲਾ ਸਾਹਿਬ ਦੇ ਗੁਰੂ ਬਾਜ਼ਾਰ ਦੇ ਵੀ ਸੁੰਦਰੀਕਰਨ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਪਿੰਡ ਦੇ ਕੁਝ ਮਾਰਗ ਜੋ ਕਿ ਬਾਰ-ਬਾਰ ਸੜਕ ਬਣਾਉਣ ਦੇ ਉੱਤੇ ਟੁੱਟ ਰਹੇ ਸਨ, ਉੱਥੇ ਵਧੀਆ ਟਾਈਲਾਂ ਲਗਾ ਕੇ ਉਸ ਦਾ ਕੰਮ ਕਰਵਾਇਆ ਗਿਆ ਤੇ ਉਸ ਦਾ ਕੰਮ ਜਿਹੜਾ ਕਿ ਜਲਦੀ ਮੁਕੰਮਲ ਹੋ ਜਾਵੇਗਾ। ਉਹਨਾਂ ਕਿਹਾ ਕਿ ਬਾਬਾ ਬਕਾਲਾ ਸਾਹਿਬ ਦੇ ਸਮੁੱਚੇ ਵਿਕਾਸ ਦੇ ਲਈ ਲਗਾਤਾਰ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਦੇ ਵੱਲੋਂ ਤੇਜ਼ੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ ਤੇ ਉਮੀਦ ਕਰਦੇ ਨੇ ਕਿ ਗੁਰੂ ਸਾਹਿਬ ਦੇ ਇਹਨਾਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੇ ਦਿਨਾਂ ਦੌਰਾਨ ਸ਼ੁਰੂ ਕੀਤੇ ਗਏ ਕੰਮ ਮੁਕੰਮਲ ਕੀਤੇ ਜਾਣ।
ਬਲਾਕ ਪ੍ਰਧਾਨ ਨੂੰ ਨਾ ਉਦਣ ਸਾਦੇ।
ਤੇ ਮੈਨੂੰ ਕਹਿੰਦਾ ਵੀ ਮੈਨੂੰ ਵੀ ਅੱਜ ਖਾਲਸਾ।
ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਬਾਬਾ ਬਕਾਲਾ ਸਾਹਿਬ 'ਚ 10 ਤਰੀਕ ਨੂੰ ਪਹਿਲਾ ਜਿਹੜਾ ਸਮਾਗਮ ਕਰਵਾਇਆ ਗਿਆ ਤੇ ਇਸ ਤੋਂ ਬਾਅਦ ITI ਵਿਖੇ ਜਿਹੜਾ ਦੂਸਰਾ ਜਿਹੜਾ ਪ੍ਰੋਗਰਾਮ ਆ 14 ਤਰੀਕ ਨੂੰ ਕਰਵਾਇਆ ਜਾਵੇਗਾ, ਜਿਹਦੇ ਵਿੱਚ ਸਰਕਾਰ ਵੱਲੋਂ ਸਮਾਗਮ ਕਰਵਾਇਆ ਜਾਏਗਾ, ਕੀਰਤਨ ਦਰਬਾਰ ਲੱਗੇਗਾ। ਹੋਰ ਜਿਹੜੇ ਇਸ ਤਹਿਤ 20 ਤਰੀਕ ਨੂੰ ਜਿਹੜਾ ਮੇਨ ਨਗਰ ਕੀਰਤਨ ਜਿਹੜਾ ਆਵੇਗਾ ਬਟਾਲਾ ਤੋਂ ਚੱਲ ਕੇ, ਉਹਦਾ ਭਰਵਾਂ ਸਵਾਗਤ ਜਿਹੜਾ ਉਹ ਕੀਤਾ ਜਾਏਗਾ। ਇਸ ਤੋਂ ਬਾਅਦ ਇੱਕ ਮਾਤਾ ਗੰਗਾ ਜੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਜਿਹੜੀ ਸੜਕ ਆਉਂਦੀ ਸੀ ਤੇ ਇੱਕ ਬਾਬਾ ਪਾਲਾ ਜੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਜੋ ਸੜਕ ਆਉਂਦੀ ਸੀ, ਜਿੱਥੇ ਕਿ ਪਾਣੀ ਦੀ ਸਮੱਸਿਆ ਕਾਰਨ ਬਾਰ-ਬਾਰ ਸੜਕ ਟੁੱਟਦੀ ਸੀ, ਉੱਥੇ ਸਪੈਸ਼ਲ ਤੌਰ ਤੇ ਇੰਟਰਲੌਕ ਲਾਉਣ ਦਾ ਪ੍ਰਬੰਧ ਕੀਤਾ ਗਿਆ। ਇਸ ਦੇ ਨਾਲ ਨਾਲ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਨੂੰ ਜਿੰਨੀਆਂ ਵੀ ਸੜਕਾਂ ਆ ਰਹੀਆਂ, ਮਾਰਗ ਆ ਰਹੇ ਆ, ਉਹ ਸਾਰੀਆਂ ਦੇ ਉੱਤੇ ਜਿਹੜੀ ਉਹ ਨਵੇਂ ਦੌਰ ਦੀ ਜਿਹੜੀ ਆ ਉਹ ਲੁੱਕ ਪਾਈ ਜਾਏਗੀ। ਬਾਬਾ ਬਕਾਲਾ ਸਾਹਿਬ ਗੁਰੂ ਨਗਰੀ ਨੂੰ ਜਿੰਨੀਆਂ ਵੀ ਸੜਕਾਂ ਜਿਹੜੀਆਂ ਆਉਂਦੀਆਂ, ਉਹ ਸਾਰੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਤਿਆਰ ਕਰ ਦਿੱਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ ਹਾਈਵੇ ਦੇ ਨਾਲ ਨਾਲ ਜਿੰਨਾ ਵੀ ਕੱਚੀ ਜਗ੍ਹਾ ਸੀਗੀ, ਉਹਨੂੰ ਵਧੀਆ ਇੰਟਰਲੌਕ ਟਾਈਲਿੰਗ ਲਗਾ ਕੇ ਜਿਹੜਾ ਸਾਫ਼ ਸੁਥਰਾ ਉਹਦਾ ਸੁੰਦਰੀਕਰਨ ਕੀਤਾ ਜਾਏਗਾ। ਇਸੇ ਤਰ੍ਹਾਂ ਹੀ ਯਤਨ ਕਰਾਂਗੇ ਕਿ ਪੂਰੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਰੁੱਖ ਲਗਾ ਕੇ ਹੋਰ ਜਿਹੜਾ ਪ੍ਰਬੰਧ ਜੋ ਵੀ ਕਰ ਸਕਦੇ ਆ ਸੰਗਤ ਦੇ ਸਹਿਯੋਗ ਦੇ ਨਾਲ ਤੇ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ, ਉਹ ਵੱਧ ਤੋਂ ਵੱਧ ਕੰਮ ਜਿਹੜੇ ਕਰਵਾਏ ਜਾਣਗੇ। ਅਸੀਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਮੂਹ ਕੈਬਨਿਟ, ਖਾਸ ਕਰਕੇ ਜਿਹੜੇ PWD ਦੇ ਸਾਡੇ ਮਿਨਿਸਟਰ ਆ ਹਰਭਜਨ ਸਿੰਘ ਜੀ ETO, ਜਿਨ੍ਹਾਂ ਨੇ ਇਸ ਕੰਮ ਵਿੱਚ ਬਹੁਤ ਵੱਡਾ ਉਪਰਾਲਾ ਉੱਦਮ ਕੀਤਾ ਕਿ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਨੂੰ ਬਹੁਤ ਵੱਡੇ ਪ੍ਰੋਜੈਕਟ ਦਿੱਤੇ। ਇੱਕ ਮੇਨ ਪ੍ਰੋਜੈਕਟ ਜਿਹੜਾ ਸਭ ਤੋਂ ਵੱਡਾ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਦਾ ਬਾਜ਼ਾਰ, ਜਿਹੜਾ ਮੇਨ ਬਾਜ਼ਾਰ ਆ, ਜਿੱਥੇ ਕਿ ਮੁਸ਼ਕਲ ਆਉਂਦੀ ਸੰਗਤ ਨੂੰ ਆਉਣ ਜਾਣ ਦੇ ਵਿੱਚ, ਉਸ ਜਿਹੜੀ ਜਗ੍ਹਾ ਵਾ, ਉਹਨੂੰ ਅੰਮ੍ਰਿਤਸਰ ਦਰਬਾਰ ਸਾਹਿਬ ਵਾਂਗੂ ਹੈਰੀਟੇਜ ਸਟਰੀਟ ਦੀ ਲੁੱਕ ਦਿੱਤੀ ਜਾਊਗੀ। ਉਹਦੇ ਵਾਸਤੇ ਸਰਕਾਰ ਵੱਲੋਂ ਵੱਡੇ ਪੱਧਰ ਤੇ ਬਜਟ ਅਪਰੋਕਸੀਮੇਟ 3.5 ਕਰੋੜ ਜਿਹੜਾ ਉਹਦਾ ਬਜਟ ਰੱਖ ਕੇ, ਉਹਨੂੰ ਵਧੀਆ ਬਣਾ ਕੇ, ਸੁੰਦਰੀਕਰਨ, ਸੀਵਰੇਜ ਵਗੈਰਾ ਥੱਲੇ ਪਾ ਕੇ, ਸਾਰਾ ਪ੍ਰਬੰਧ ਸੋਹਣਾ ਬਣਾ ਕੇ ਉਹ ਦੇਣ।